ਤੇ ਜਿਹੜੇ ਮੁਲਾਜ਼ਮਾਂ ਨੇ ਕੁਤਾਹੀ ਵਰਤੀ ਆ, ਉਹਨਾਂ ਤੇ ਵਿਭਾਗੀ ਕਾਰਵਾਈ ਹੋ। ਹੁਣ ਤੁਸੀਂ ਦੱਸੋ ਸੰਗਤ ਜੀ ਵੀ ਆਪਾਂ ਨੇ ਉਹਨਾਂ ਨੂੰ ਹਾਂ ਕਰਨੀ ਆ ਜਾਂ ਕੀ ਕਰਨਾ? ਆਪਣੀ ਮੰਗ ਇਹੀ।
ਜੇ ਕਾਨੂੰਨ ਆਪਣਾ ਸਹੀ ਕੰਮ ਕਰਦਾ।
ਹਾਂਜੀ, ਪਰਚਾ ਹੀ ਦਰਜ ਕਰਾਇਆ ਜੀ, ਮਾਫੀ ਵਾਲਾ ਕੰਮ ਲੰਘ ਗਿਆ ਜੀ, ਪਰਚਾ ਦਰਜ ਹੋਇਆ ਜੀ।
ਨਾ ਨਾ ਪਰਚਾ ਹੋਇਆ ਦਾ। ਔਰ ਇੱਕ ਗੱਲ ਹੋਰ ਵੀ ਹੈ, ਇੱਕ ਗੱਲ ਹੋਰ ਵੀ ਹੈ, ਇਹਦੇ ਵਿੱਚ ਕੋਈ ਵੀ ਗੱਲ ਨਹੀਂ ਕਰਦੇ ਕੱਲ ਨੂੰ ਤੇ ਫਿਰ ਉਹ ਆਪ ਕਹਿੰਦੇ ਹੁੰਦੇ ਹਸਰਤ ਸੰਦ ਕਾਂ ਇੱਥੇ ਹੀ ਫੇਰ ਆ ਕੇ ਬੈਠਾਂਗੇ ਸਾਰਾ
ਹਾਂਜੀ। ਬਿਲਕੁਲ ਜੀ, ਬਿਲਕੁਲ ਜੀ।
ਹਨਾ, ਕਿਉਂਕਿ ਹੁਣ ਇਹਨਾਂ ਨੇ ਤਸੱਲੀਆਂ ਦਿੱਤੀਆਂ ਨੇ।
ਨਹੀਂ, ਮੁਲਾਜ਼ਮ ਮੁਲਾਜ਼ਮਾਂ ਨੂੰ ਨਾ,
ਇਹ ਸਾਰੀ ਗੱਲ ਜੋ ਨਹੀਂ ਬਾਈ ਜੀ, ਕਾਪੀ ਹੁਣ ਨਹੀਂ ਨਹੀਂ ਇੱਕ ਹੋਰ
ਨਾ,
ਨਹੀਂ ਨਹੀਂ,
ਗੱਲ, ਇੱਕ ਹੋਰ
ਹਾਂਜੀ।
ਜਿਹੜੇ ਮੁਲਾਜ਼ਮਾਂ ਨੂੰ
ਗੱਲ ਬਾਈ
ਹਾਂਜੀ ਹਾਂਜੀ ਨਹੀਂ, ਉਹ
ਲਾਈਨ ਹਾਜ਼ਰ ਕਰਿਆ ਜਾਵੇ।
ਬਾਈ ਜੀ, ਬਾਈ ਜੀ ਉਹ ਵਿਭਾਗੀ ਕਾਰਵਾਈ ਹੋ ਰਹੀ ਹੈ।
ਉਹੀ ਹੈ ਉਹੀ ਹੈ।
ਜਦੋਂ ਇਹ ਗੱਲ ਜੋ ਅਸੀਂ ਕਹੀ ਹੈ, ਇਹ ਗੱਲ ਇੱਥੇ ਵੀ ਨਹੀਂ ਰਹਿਣੀ, ਐਸਐਚਓ ਸਾਹਿਬ ਆ ਕੇ ਇਹ ਗੱਲ ਇੱਥੇ ਦੁਹਰਾਉਣਗੇ ਆਪਣੇ ਸਾਹਮਣੇ।
ਅੱਛਾ ਜੀ।
ਇਹ ਕਹਿਤਾ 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 ਉਹ ਆਪਦੇ ਸੀਨੀਅਰ ਆਫੀਸਰ
ਪਰਚੇ ਦੀ ਕਾਪੀਆਂ ਲਓ ਜੀ ਪਹਿਲਾਂ, ਜਿਹੜਾ ਪਰਚਾ ਦਰਜ ਹੋਇਆ ਉਹਦੀ ਕਾਪੀਆਂ ਲਓ ਤਾਂ।
ਬਾਈ ਜੀ, ਉਹ ਤਾਂ ਲੈਣੀ ਲੈਣੀ ਹੈ,
ਹਾਂਜੀ ਹਾਂਜੀ
ਹਾਂਜੀ ਹਾਂ।
ਉਹ ਤਾਂ ਲੈਣੀ ਲੈਣੀ ਹੈ, ਲੇਕਿਨ ਉਹ ਉਹ ਗੱਲ ਵੀ ਦੁਹਰਾਉਣਗੇ ਸਾਹਮਣੇ ਆ ਕੇ ਆ।
ਉਹੀ ਨਾ ਨਾ ਕਿਤੇ ਭੈਣ ਸਜ਼ਾ ਪਾ
ਫੇਰ ਉਸ ਤੋਂ ਬਾਅਦ, ਕਿਉਂਕਿ ਗੱਲ ਕੀ ਹੈ ਕਿ ਮੈਂ ਹੋਵਾਂ, ਖੁਸ਼ਿੰਦਰ ਜਾਂ ਅਸੀਂ, ਤੁਸੀਂ ਕੋਈ ਵੀ, ਆਪਣੀ ਤਾਕਤ ਕੀ ਹੈ ਬਾਈ ਜੀ?
ਹਾਂਜੀ।
ਜਦੋਂ ਆਪਾਂ ਇਕੱਠੇ ਹਾਂ।
ਇੱਕ ਜਾਨ ਹੈ।
ਕੱਲੇ ਦੀ ਔਕਾਤ ਇੰਨੀ ਕੁ ਹੈ, ਜੇ ਆਪਾਂ ਕੱਲਾ ਹੁੰਦਾ ਉਹਨੂੰ ਚੱਕ ਕੇ ਸਿੱਟਿਆ ਹੋਣਾ।
ਹਾਂਜੀ ਵੀਰ, ਖੜੇ ਰਹਿਣ ਦੇ,
ਹਾਂਜੀ ਹਾਂ।
ਸੋ ਆਪਾਂ ਉਸ ਜਾਬਤੇ ਨਾਲ ਵੀ ਰਹਿਣਾ ਤੇ ਨਾਲ ਆਪਦੇ ਹੱਕ ਦੀ ਗੱਲ ਵੀ ਨਹੀਂ।
ਬੁਲਾ ਲਿਓ। ਕੋਈ ਨਹੀਂ, ਖੜ੍ਹ ਜਾ, ਦੇਖਦੇ ਇੱਕ ਮਿੰਟ।
ਸੋ ਹੁਣ ਉਹ ਆ ਕੇ ਜਦੋਂ ਕਹਿ ਦੇਣਗੇ ਫਿਰ ਚੱਕ ਲਾਂਗੇ। ਆ ਸਾਰੀਆਂ ਗੱਲਾਂ ਜੋ ਕਹੀਆਂ, ਕਾਪੀ ਵੀ ਤੇ ਨਾਲ ਕਹਿਣਾ ਵੀ, ਦੋਨੇ ਗੱਲਾਂ।
ਠੀਕ ਹੈ,
ਜਿਹੜਾ ਪਹਿਲਾਂ ਪੁਲਿਸ ਨੇ ਐਕਟ ਵੀ ਕੀਤਾ ਤਾਂ ਉਹ ਕੱਲਾ ਜਾਣ ਕੇ ਕਰਿਆ ਤਾ,
ਹਾਂ, ਸਹੀ ਗੱਲ ਹੈ।
ਜੋ ਸੱਚ ਹੈ ਜੀ।
ਇਹ ਜੋ ਹੋ ਰਿਹਾ ਤੁਸੀਂ ਇਹ ਨਾ ਸੋਚਿਆ ਜੇ, ਇਹ ਤੁਸੀਂ ਨਾ
ਉਹਨਾਂ ਨੂੰ ਪਤਾ ਨਹੀਂ ਤਾਂ ਵੀ ਪੰਜਾਬ ਨਾਲ ਖੜਦਾ,
ਨਹੀਂ ਨਹੀਂ
ਸੋਚਿਆ ਜੇ ਅਸੀਂ ਕਰਾ ਰਹੇ ਹਾਂ, ਤੁਸੀਂ ਕਰਾ ਰਹੇ ਹੋ,
ਤੁਸੀਂ ਕਰਾ
ਨਹੀਂ
ਨਾ ਨਾ।
ਰਹੇ ਹੋ।
ਇਹ ਤੁਹਾਡੀ ਤਾਕਤ ਹੈ।
ਭਾਜੀ, ਤੁਸੀਂ ਹੋ ਹੈ ਪੁਲਿਸ ਤੇ ਹੋ ਹੈ ਤੁਸੀਂ, ਠੀਕ ਹੈ, ਪੁਲਿਸ ਠੀਕ ਕਹਿੰਦੀ ਹੈ।
ਹਾਂਜੀ, ਆਹੀ ਮੰਗ ਸੀਗੀ ਆਪਣੀ। ਮੈਂ ਇੱਕ ਧੰਨਵਾਦ ਕਰਨਾ
ਬਸ ਠੀਕ ਹੈ ਸਰ।
ਮੰਗ ਆਹੀ ਸੀ ਬਾਈ ਜੀ, ਮੰਗ ਆਹੀ ਸੀ।
ਚਾਹੂੰਗਾ ਜੀ, ਇੱਕ ਮੈਂ ਇੱਥੇ ਧੰਨਵਾਦ ਕਰਨਾ ਚਾਹੂੰਗਾ, ਇੱਕ ਤਾਂ ਬੂਥਗੜ੍ਹ ਦੇ ਮੁੰਡੇ, ਇੱਕ ਆ ਮਾਜਰੀ ਆ ਦੁਕਾਨਾਂ ਵਾਲੇ, ਇੱਕ ਉਹ ਘਰ ਵਾਲੇ ਬਾਈ ਉਹ ਜਦੇ ਆਏ ਉੱਥੇ, ਤੇ ਇੱਕ ਗੱਡੀਆਂ 'ਚ ਉਤਰ ਗਏ।
ਹੂੰ।
ਮੈਂ ਬਾਈ ਜੀ ਤੁਹਾਡਾ ਧੰਨਵਾਦ, ਤੁਸੀਂ ਮੇਰੀ ਜਾਨ ਬਚਾਈ।
ਇਹ ਇਹ ਪੰਜਾਬ ਹੈ, ਇਹਨੂੰ ਕਹਿੰਦੇ ਪੰਜਾਬ। ਜੇ ਆਪਾਂ ਇੱਕ ਦੂਜੇ ਲਈ ਭੱਜ ਕੇ
ਹਾਂਜੀ।
ਕੋਈ ਨਹੀਂ, ਥੱਲੇ ਬਾਅਦ ਚ ਦੇਖ
ਆਉਂਦੇ
ਮੇਰੇ ਮੋਢਿਆਂ ਤੇ ਆ ਕੇ ਹੱਥ ਰੱਖੇ ਵੀ ਖੁਸ਼ਿੰਦਰ ਬਾਈ ਅਸੀਂ ਜਾਣਦੇ ਹਾਂ ਤੈਨੂੰ,
ਲਓ ਥੱਲੇ ਉਹ ਹੈ।
ਹਾਂ, ਜੇ ਬੰਦਾ ਵਧੀਆ ਤਾਂ।
ਬਾਈ ਤੂੰ ਫੈਕਟਰੀ ਵਾਲਾ ਨਹੀਂ, ਅਸੀਂ ਜਾਣਦੇ ਹਾਂ।
ਜਿਹੜੀ ਉਹ ਜ਼ਮੀਨ।
ਮੈਨੂੰ ਮੁੰਡਿਆਂ ਨੇ ਬਾਰ-ਬਾਰ ਕਿਹਾ, ਕਹਿੰਦਾ ਬਾਈ ਤੂੰ ਸਾਡੇ ਲਈ ਬੋਲਦਾ, ਅਸੀਂ ਤੇਰੇ ਨਾਲ ਖੜੇ, ਤੈਨੂੰ ਛੱਡ ਕੇ ਨਹੀਂ ਜਾਂਦੇ। ਮੇਰੇ ਨਾਲ ਤੁਰ ਕੇ ਬਾਈ ਜੀ ਥਾਣੇ ਨੂੰ ਗਏ ਆ ਬੰਦੇ। ਮੈਂ ਬਾਈ ਜੀ ਬਹੁਤ ਰਿਣੀ ਆ ਤੁਹਾਡਾ ਸਾਰਿਆਂ ਦਾ, ਬਹੁਤ ਧੰਨਵਾਦ ਆ।
ਬਟ ਜਾਣਾ ਉਦੋਂ ਹੈ ਜਦੋਂ ਇਹ ਦੋਨੇ ਗੱਲਾਂ ਹੋਣਗੀਆਂ, ਨਹੀਂ ਤਾਂ ਫਿਰ ਆਪਾਂ
ਜਾਣਾ ਉਦੋਂ ਹੈ ਜਦੋਂ ਹੁਣ
ਹਾਂਜੀ ਹਾਂ।
ਬੈਠੇ ਹਾਂ।
ਇੱਕ ਬੇਨਤੀ ਹੋਰ ਆ।
ਨਹੀਂ, ਫੇਰ ਇਕੱਠ ਕਰਕੇ ਵੀ ਦਿਖਾਉਂਗੇ ਇਹਨਾਂ ਨੂੰ ਹੋਰ।
ਹਾਂਜੀ, ਇੱਕ ਬੇਨਤੀ ਹੋਰ ਆ ਸੰਗਤ।
ਹਾਂ।